ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਭਾਈ ਬਲਦੇਵ ਸਿੰਘ ਵਡਾਲਾ ਨੂੰ ਲੈ ਕੇ। ਦੱਸ ਦਈਏ ਕਿ ਭਾਈ ਬਲਦੇਵ ਸਿੰਘ ਵਡਾਲਾ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਅਮਰੀਕਾ ਦੇ ਡੈਨਵਰ ਏਅਰਪੋਰਟ ਦੇ ਉੱਤੇ ਰੋਕਿਆ ਗਿਆ। ਦੱਸ ਦਈਏ ਕਿ ਉਹਨਾਂ ਨੂੰ ਚੈਕਿੰਗ ਦੇ ਵਾਸਤੇ ਰੋਕਿਆ ਗਿਆ ਸੀ, ਤਾਂ ਇਸ ਦੌਰਾਨ ਉਹਨਾਂ ਨੂੰ ਪੱਗ ਉਤਾਰ ਕੇ ਚੈਕਿੰਗ ਕਰਵਾਉਣ ਲਈ ਕਿਹਾ ਗਿਆ, ਤਾਂ ਇਸ ਦੌਰਾਨ ਤਕਰਾਰਬਾਜ਼ੀ ਹੋ ਗਈ, ਕਿਉਂਕਿ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀਆਂ ਨੇ ਆਪਣੀ ਪੱਗ ਉਤਾਰਨ ਤੋਂ ਸਾਫ਼ ਮਨਾ ਕਰ ਦਿੱਤਾ। ਹਾਲਾਂਕਿ ਉੱਥੇ ਜਿਹੜੇ ਚੈਕਿੰਗ ਕਰ ਰਹੇ ਸੀ ਅਧਿਕਾਰੀ ਕਰਮਚਾਰੀ, ਉਹਨਾਂ ਦਾ ਕਹਿਣਾ ਕਿ ਜੇਕਰ ਤੁਸੀਂ ਚੈਕਿੰਗ ਨਹੀਂ ਕਰਵਾਈ ਤਾਂ ਤੁਹਾਨੂੰ ਜਿਹੜਾ ਜਹਾਜ਼ ਆ ਉਹ ਨਹੀਂ ਚੜ੍ਹਨ ਦਿੱਤਾ ਜਾਵੇਗਾ, ਜਿਹਦੇ ਚੱਲਦੇ ਚਾਰ ਪੰਜ ਘੰਟਿਆਂ ਤੱਕ ਜਿਹੜਾ ਕਿ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀਆਂ ਨੂੰ ਖੱਜਲ ਖਵਾਰ ਹੋਣਾ ਪਿਆ ਤੇ ਅੰਤ ਵਿੱਚ ਉਹ ਜਹਾਜ਼ ਨਹੀਂ ਚੜ੍ਹੇ, ਕਿਉਂਕਿ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀ ਆਪਣੀ ਪੱਗ ਉਤਾਰਨ ਦੇ ਉੱਤੇ ਨਾ ਉਤਾਰਨ ਦੇ ਉੱਤੇ ਡਟੇ ਰਹੇ ਕਿ ਅਸੀਂ ਪੱਗ ਉਤਾਰ ਕੇ ਚੈਕਿੰਗ ਜਿਹੜੀ ਨਹੀਂ ਕਰਾਵਾਂਗੇ, ਜਿਹਦੇ ਚੱਲਦੇ ਕਰਮਚਾਰੀ ਨੇ ਕਿਹਾ ਕਿ ਜੇਕਰ ਤੁਸੀਂ ਪੱਗ ਉਤਾਰ ਕੇ ਚੈਕਿੰਗ ਨਹੀਂ ਕਰਵਾਓਗੇ ਤਾਂ ਤੁਹਾਨੂੰ ਜਿਹੜਾ ਜਹਾਜ਼ ਹੈ ਉਹ ਨਹੀਂ ਚੜ੍ਹਨ ਦਿੱਤਾ ਜਾਵੇਗਾ। ਜਿਹਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਨੇ ਇਸ ਗੱਲ ਦੇ ਉੱਤੇ ਕਿਹਾ ਕਿ ਅਸੀਂ ਪੱਗ ਜਿਹੜੀ ਸਾਨੂੰ ਸਾਡੀ ਜਾਨ ਤੋਂ ਪਿਆਰੀ ਹੈ, ਅਸੀਂ ਪੱਗ ਉਤਾਰ ਕੇ ਚੈਕਿੰਗ ਨਹੀਂ ਕਰਵਾਵਾਂਗੇ, ਜਹਾਜ਼ ਤਾਂ ਕੀ ਅਸੀਂ ਆਪਣੀ ਪੱਗ ਵਾਸਤੇ ਅਮਰੀਕਾ ਤੱਕ ਵੀ ਛੱਡ ਦੇਵਾਂਗੇ, ਜਿਹਦੇ ਚੱਲਦੇ ਉਹਨਾਂ ਨੂੰ ਜਿਹੜਾ ਕਿ ਜਹਾਜ਼ ਨਹੀਂ ਚੜ੍ਹਨ ਦਿੱਤਾ ਜਾਏ। ਜਿਸ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਸ ਸਾਰੀ ਘਟਨਾ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਕਿ ਪੱਗ ਉਤਾਰ ਕੇ ਚੈਕਿੰਗ ਕਰਵਾਉਣ ਵਾਸਤੇ ਕਿਹਾ ਗਿਆ, ਜਿਸ ਤੋਂ ਅਸੀਂ ਸਾਫ਼ ਮਨਾ ਕਰ ਦਿੱਤਾ ਗਿਆ ਅਤੇ ਸਾਡੇ ਮਨਾ ਕਰਨ ਦੀ ਸੂਰਤ ਦੇ ਵਿੱਚ ਉਹਨਾਂ ਨੇ ਸਾਨੂੰ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ। ਤਾਂ ਜਿਸ ਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਨੇ ਕਿਹਾ ਕਿ ਪੱਗ ਸਾਡੀ ਸ਼ਾਨ ਹੈ, ਸਾਡੀ ਇੱਜ਼ਤ ਹੈ ਤੇ ਸਾਨੂੰ ਸਾਡੀ ਪੱਗ ਤੋਂ ਉੱਪਰ ਕੁਝ ਵੀ ਨਹੀਂ ਹੈ। ਅਸੀਂ ਸਾਡੀ ਪੱਗ ਵਾਸਤੇ ਅਜਿਹੇ ਜਹਾਜ਼ ਕੀ ਅਸੀਂ ਤਾਂ ਅਮਰੀਕਾ ਤੱਕ ਵੀ ਛੱਡ ਦੇਵਾਂਗੇ। ਉੱਥੇ ਹੀ ਭਾਈ ਬਲਦੇਵ ਸਿੰਘ ਵਡਾਲਾ ਨੇ ਅਮਰੀਕਾ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਪੱਗ ਦੇ ਮੁੱਦੇ ਦੇ ਉੱਤੇ ਅਮਰੀਕਾ ਦੀ ਸਰਕਾਰ ਦੇ ਨਾਲ ਗੱਲ ਕੀਤੀ ਜਾਵੇ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜਿਹੜਾ ਨਾ ਕੀਤਾ ਜਾਵੇ, ਕਿਉਂਕਿ ਇਸ ਘਟਨਾ ਦੀ ਘੋਰ ਨਿੰਦਿਆ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਇਸ ਦੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਨੇ ਕਿਹਾ ਕਿ ਉਹ ਜਿਹੜੇ ਕਿ ਕੀਰਤਨ ਦੇ ਵਾਸਤੇ ਜਾ ਰਹੇ ਸੀ, ਪ੍ਰੋਗਰਾਮ ਉਲੀਕਿਆ ਗਿਆ ਸੀ, ਪਰ ਉਹ ਨਾ ਜਾ ਸਕੇ, ਜਿਹਦੇ ਚੱਲਦੇ ਇਹ ਪ੍ਰੋਗਰਾਮ ਪਰਿਵਾਰ ਨੂੰ ਜਿਹੜਾ ਕਿ ਰੱਦ ਕਰਨਾ ਪਿਆ। ਇਸ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਵੀ ਕਾਫੀ ਖੱਜਲ ਖਵਾਰ ਹੋਣਾ ਪਿਆ ਤੇ ਇਸ ਦੀ ਨਿੰਦਿਆ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਨਹੀਂ ਕਰਨਾ ਚਾਹੀਦਾ। ਸੋ ਤੁਹਾਨੂੰ ਅਸੀਂ ਇੱਕ ਵਾਰ ਫੇਰ ਦੱਸ ਦਈਏ, ਕਿਉਂਕਿ ਇਹ ਕੋਈ ਪਹਿਲਾ ਮਸਲਾ ਨਹੀਂ, ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਅਜਿਹੇ ਮਸਲੇ ਦੇਖ ਚੁੱਕੇ ਹਾਂ ਕਿ ਪੱਗ ਕਰਕੇ ਕਈ ਵਾਰ ਏਅਰਪੋਰਟ ਤੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਉਹਨਾਂ ਨੂੰ ਕਾਫੀ ਖੱਜਲ ਖੁਆਰ ਜਿਹੜਾ ਕਿ ਹੋਣਾ ਪੈਂਦਾ ਹੈ, ਜਿਹਦੇ ਚੱਲਦੇ ਇਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਸਾਨੂੰ ਪੱਗ ਉਤਾਰ ਕੇ ਚੈਕਿੰਗ ਕਰਵਾਉਣ ਦੀ ਗੱਲ ਕਰਦੇ ਨੇ, ਇਹ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਇਹ ਸਰਾਸਰ ਜਿਹੜੀ ਕਿ ਇੱਕ ਤਰੀਕੇ ਦੀ ਅਸੀਂ ਸਮਝਦੇ ਹਾਂ ਕਿ ਇਹ ਬੇਅਦਬੀ ਹੈ, ਕਿਉਂਕਿ ਇਹ ਦਸਤਾਰ ਸਾਨੂੰ ਉਤਾਰ ਕੇ ਲੋਕਾਂ ਨੂੰ ਜਿਹੜਾ ਕਿ ਚੈਕਿੰਗ ਕਰਵਾਉਣ ਵਾਸਤੇ ਨਹੀਂ ਦਿੱਤੀ, ਸਾਨੂੰ ਸਾਡੇ ਗੁਰੂਆਂ ਨੇ ਕੁਰਬਾਨੀਆਂ ਕਰਕੇ ਦਸਤਾਰ ਸਜਾਈ ਹੈ, ਪਰ ਇਸ ਤਰੀਕੇ ਦੇ ਨਾਲ ਅਸੀਂ ਦਸਤਾਰ ਉਤਾਰ ਕੇ ਆਪਣੀ ਚੈਕਿੰਗ ਨਹੀਂ ਕਰਵਾ ਸਕਦੇ, ਜਿਹਦੇ ਚੱਲਦੇ ਉਹਨਾਂ ਨੇ ਪੰਜ ਘੰਟੇ ਜਿਹੜਾ ਕਿ ਅਮਰੀਕਾ ਦੇ ਡੈਨਵਰ ਏਅਰਪੋਰਟ ਤੇ ਕਾਫੀ ਖੱਜਲ ਖੁਆਰ ਹੋਣਾ ਪਿਆ ਤੇ ਫਿਰ ਉਹ ਜਿਹੜੇ ਕਿ ਜਹਾਜ਼ ਨਹੀਂ ਚੜ੍ਹੇ। ਤਾਂ ਭਾਈ ਬਲਦੇਵ ਸਿੰਘ ਵਡਾਲਾ ਨੇ ਕਿਹਾ ਕਿ ਅਸੀਂ ਅਜਿਹੇ ਜਹਾਜ਼ ਕੀ, ਅਸੀਂ ਤਾਂ ਸਾਡੀ ਪੱਗ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ ਤੇ ਅਸੀਂ ਤਾਂ ਅਮਰੀਕਾ ਤੱਕ ਵੀ ਛੱਡ ਦੇਵਾਂਗੇ। ਬਿਊਰੋ ਰਿਪੋਰਟ, ਅਖੰਡ ਲੋਕ।